1574 ਦੇ ਵਿੱਚ ਧੰਨ ਗੁਰੂ ਰਾਮਦਾਸ ਪਿਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣਦੇ ਨੇ, ਭਾਵ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਜਦੋਂ ਸਤਿਗੁਰੂ ਜੀ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੇ, ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣਦੇ ਨੇ। ਸਭ ਲੋਕ ਸਤਿਗੁਰ ਨੂੰ ਨਮਸਕਾਰ ਪਏ ਕਰਦੇ ਨੇ। ਦੂਰੋਂ ਦੂਰੋਂ ਲੋਕ ਆ ਕੇ ਸਤਿਗੁਰ ਦੇ ਚਰਨਾਂ ਤੇ ਝੁਕਦੇ ਨੇ। ਬਾਬਾ ਸੁੰਦਰ ਜੀ ਕਹਿੰਦੇ ਬੜੇ ਪਿਆਰ ਦੇ ਵਿੱਚ ਬਾਣੀ ਵਿੱਚ ਕਹਿੰਦੇ, ਕਹੇ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਏ ਜੀਓ। ਸਾਰਾ ਜਗਤ ਹੀ ਗੁਰੂ ਰਾਮਦਾਸ ਦੇ ਚਰਨਾਂ 'ਚ ਝੁਕਦਾ ਪਿਆ ਹੈ। ਬੜੀਆਂ ਬੜੀਆਂ ਬਖਸ਼ਿਸ਼ਾਂ ਕੀਤੀਆਂ ਸਤਿਗੁਰੂ ਜੀ ਨੇ। ਕਿਤੇ ਬਾਬਾ ਆਦਮ ਤੇ ਬਖਸ਼ਿਸ਼ ਕਰਦੇ ਨੇ, ਪਿਛਲੀ ਉਮਰੇ ਉਹਨੂੰ ਪੁੱਤਰ ਦੀ ਦਾਤ ਦੀ ਬਖਸ਼ਿਸ਼ ਕਰਦੇ ਨੇ, ਤਾਂ ਨਾਮ ਵੀ ਆਪ ਰੱਖਦੇ ਨੇ ਭਾਈ ਭਗਤੂ। ਕਿਤੇ ਜੇਹਲਮ ਤੋਂ ਆਇਆ ਹੈ ਭਾਈ ਸੋਮਾ, ਉਹਦੇ ਤੇ ਰਹਿਮਤ ਕਰਦੇ ਨੇ, ਉਹਦੀ ਝੋਲੀ ਭਰਦੇ ਨੇ, ਉਹਨੂੰ ਪਿਆਰ 'ਚ ਫਿਰ ਵਰ ਵੀ ਦਿੰਦੇ ਨੇ। ਭਾਈ ਸੋਮਾ ਸ਼ਾਹਾਂ ਦਾ ਸ਼ਾਹ, ਗੁਰੂ ਕਾ ਸ਼ਾਹ ਬੇਪਰਵਾਹ, ਉਹਦੇ ਤੇ ਬਖਸ਼ਿਸ਼ਾਂ ਕਰਦੇ ਨੇ। ਐਡੇ ਦਿਆਲੂ, ਪਰ ਆਪਣਾ ਬਚਪਨ ਨਹੀਂ ਭੁੱਲਦੇ ਗੁਰਮੁਖੋ। ਉਹ ਸਮਾਂ ਅਜੇ ਵੀ ਯਾਦ ਹੈ ਕਿ ਨਾਨੀ ਨੇ ਉਂਗਲ ਤੋਂ ਫੜ ਕੇ ਜਦੋਂ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਖੜਿਆ ਸੀ ਨਾ, ਬਚਪਨ ਦੀ ਉਮਰ, ਨਾਮ ਅਜੇ ਭਾਈ ਜੇਠਾ ਹੈ। ਨਾਨੀ ਨੇ ਉਂਗਲ ਤੋਂ ਫੜਿਆ ਭਾਈ ਜੇਠੇ ਨੂੰ, ਇੱਕ ਦਿਨ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਲੈ ਕੇ ਗਏ। ਆਖਿਆ, ਹੇ ਧੰਨ ਗੁਰੂ ਅਮਰਦਾਸ ਪਿਤਾ ਜੀ, ਕਿਰਪਾ ਕਰੋ, ਬਖਸ਼ਿਸ਼ ਕਰੋ। ਵੀ ਕੀ ਗੱਲ ਮਾਈ? ਸਤਿਗੁਰੂ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਵੀ ਆਖਿਆ ਭਾਗਾਂ ਵਾਲੇ ਬੋਲੋ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਸਤਿਗੁਰੂ ਧੰਨ ਗੁਰੂ ਅਮਰਦਾਸ ਪਿਤਾ ਜੀ ਨਿਮਾਣਿਆਂ ਦੇ ਮਾਣ, ਨਿਤਾਣੇ ਦੇ ਤਾਨ, ਨਿਆਸਰਿਆਂ ਦੇ ਆਸਰੇ। ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਮਾਈ ਕੀ ਕਹਿਨੀ ਆ? ਸਤਿਗੁਰੂ, ਹੇ ਗਰੀਬ ਨਵਾਜ ਧੰਨ ਗੁਰੂ ਅਮਰਦਾਸ ਪਿਤਾ ਜੀ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਅੱਗੋਂ ਸਤਿਗੁਰੂ ਧੰਨ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਉਹ ਮਾਈ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ, ਉਹ ਮਾਈ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ। ਵੀ ਕਿਉਂ? ਉਹ ਮਾਈ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ, ਇਹਦੇ ਦਰ ਤੇ ਆ ਕੇ ਵੱਡੇ ਵੱਡੇ ਚਿੰਤਾਵਾਂ ਵਾਲੇ ਦੇ ਭਵਿੱਖ ਸਵਾਰੇ ਜਾਇਆ ਕਰਨਗੇ।
ਉਹ ਮਾਈ, ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ, ਇਹਦੇ ਦਰ ਤੇ ਆ ਕੇ ਵੱਡੇ ਵੱਡੇ ਚਿੰਤਾਵਾਂ ਵਾਲੇ ਦੇ ਭਵਿੱਖ ਸਵਾਰੇ ਜਾਇਆ ਕਰਨਗੇ। ਬੈਠੇ ਨੇ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੁੱਲ ਤੂੰ ਤੇਰਾ ਅੰਤ ਨਾ ਪਾਰਿਆ ਵਾਰਿਆ, ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ, ਲਬ ਲੋਭ ਕਾਮ ਕ੍ਰੋਧ ਮੋਹ ਮਾਲ ਕੱਢੇ ਤੁਧ ਸਭ ਪਰਵਾਰਿਆ, ਧੰਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਗਾਰਿਆ, ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸੁਧਾਰਿਆ। ਪੜੋ, ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸੁਧਾਰਿਆ। ਸਤਿਗੁਰ ਦੀ ਸ਼ਰਨ ਵਿੱਚ ਬੇਅੰਤ ਸੰਗਤਾਂ ਆਉਂਦੀਆਂ, ਨਮਸਕਾਰ ਕਰਦੀਆਂ ਨੇ। ਦੋ ਸਿੱਖ ਸਤਿਗੁਰ ਦੀ ਸ਼ਰਨ ਵਿੱਚ ਆਏ, ਭਾਈ ਮਹਾਨੰਦ ਜੀ ਤੇ ਭਾਈ ਬਿਧੀ ਚੰਦ ਜੀ। ਆ ਕੇ ਹੱਥ ਜੋੜ ਕੇ ਬੇਨਤੀ ਕਰਦੇ ਨੇ, ਸਤਿਗੁਰੂ ਗਰੀਬ ਨਵਾਜ ਜੀ, ਪਿਤਾ ਜੀ, ਥਾਂ ਥਾਂ ਤੇ ਗਏ ਆ, ਬਹੁਤ ਹੀ ਭਟਕੇ ਹਾਂ। ਜੇ ਜੋਗੀਆਂ ਕੋਲ ਗਏ, ਜੋਗੀਆਂ ਆਖਿਆ ਕੰਨ ਪੜਵਾ ਲਓ। ਕਈਆਂ ਆਖਿਆ ਜੰਗਲ 'ਚ ਚਲੇ ਜਾਓ, ਘਰ ਬਾਰ ਦਾ ਤਿਆਗ ਕਰ ਦਿਓ। ਕਈਆਂ ਆਖਿਆ ਧੂਣੇ 'ਚ ਬਹਿ ਕੇ ਤਪ ਕਰੋ। ਮਹਾਰਾਜ, ਪਰ ਅੰਦਰ ਦਾ ਆਨੰਦ ਨਹੀਂ ਆਇਆ, ਅੰਦਰ ਦਾ ਸੁੱਖ ਨਹੀਂ ਮਿਲਿਆ। ਸੁੱਖ ਕਿੱਥੇ ਹੈ? ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾਂ ਕੀ ਸ਼ਰਨੀ ਪਾਈਏ। ਧੰਨ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਉਹ ਭਲਿਓ, ਭਲਿਓ, ਪਹਿਲਾਂ ਆਪਣੇ ਆਪ ਨੂੰ ਪਹਿਚਾਨੋ, ਆਪਣੇ ਆਪ ਨੂੰ ਸਮਝੋ। ਸਤਿਗੁਰੂ, ਸਾਨੂੰ ਬਸ ਇੰਨਾ ਹੀ ਪਤਾ ਹੈ ਅਸੀਂ ਖੱਤਰੀਆਂ ਦੇ ਪੁੱਤਰ ਹਾਂ ਜਾਂ ਅਸੀਂ ਜੱਟਾਂ ਦੇ ਪੁੱਤਰ ਹਾਂ। ਪਿਤਾ ਜੀ ਆਖਣ ਲੱਗੇ, ਧੰਨ ਗੁਰੂ ਰਾਮਦਾਸ ਪਿਤਾ ਜੀ, ਉਹ ਭਲਿਓ, ਇਹ ਤਾਂ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਚਾਨਣਾ ਕਰਾਇਆ ਜਾਂ ਸੰਸਾਰ ਦੇ ਲੋਕਾਂ ਦੱਸਿਆ ਤੁਸੀਂ ਖੱਤਰੀ ਹੋ ਜਾਂ ਜੱਟ ਹੋ। ਆਪਣੇ ਆਪ ਨੂੰ ਪਹਿਚਾਨੋ। ਗੁਰੂ ਅਮਰਦਾਸ ਪਿਤਾ ਜੀ ਦੇ ਬਚਨ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਸਤਿਗੁਰੂ ਜੀ ਆਖਣ ਲੱਗੇ, ਗੁਰੂ ਰਾਮਦਾਸ ਜੀ ਪਿਤਾ ਜੀ ਆਖਣ ਲੱਗੇ, ਉਹ ਭਲਿਓ, ਤੁਹਾਡੇ ਅੰਦਰ ਬੜੀ ਕੀਮਤੀ ਵਸਤੂ ਹੈ, ਬਸ ਉਹਨੂੰ ਪਹਿਚਾਨੋ ਤੁਸੀਂ, ਉਹ ਬਹੁਤ ਹੀ ਕੀਮਤੀ ਵਸਤੂ ਹੈ। ਸਤਿਗੁਰੂ, ਅੰਦਰ ਕੀਮਤੀ ਵਸਤੂ ਹੈ? ਸਤਿਗੁਰੂ ਆਖਣ ਲੱਗੇ, ਹਾਂ, ਪਰਮੇਸ਼ਰ ਦੀ ਜੋਤ ਹੈ ਤੁਹਾਡੇ ਅੰਦਰ, ਬਸ ਉਹਨੂੰ ਪਹਿਚਾਨ ਲਓ। ਪਿਤਾ ਜੀ ਆਖਣ ਲੱਗੇ, ਗੁਰਬਾਣੀ ਦੇ ਨਾਲ ਜੁੜਨਾ ਹੈ, ਨਾਮ ਦੇ ਨਾਲ ਜੁੜਨਾ ਹੈ, ਗੁਰਮੁਖਾਂ ਦੀ, ਭਲਿਆਂ ਪੁਰਖਾਂ ਦੀ ਸੰਗਤ ਕਰਨੀ ਹੈ।
ਧੰਨ ਗੁਰੂ ਰਾਮਦਾਸ ਗਰੀਬ ਨਵਾਜ ਜੀ ਆਖਣ ਲੱਗੇ, ਉਹ ਭਲਿਓ, ਜਿਵੇਂ ਅਖਰੋਟ ਦੇ ਵਿੱਚ ਗਿਰੀ ਹੁੰਦੀ ਹੈ, ਜੇ ਗਿਰੀ ਬਾਹਰ ਕੱਢ ਲਈਏ ਛਿੱਕਰ ਦੀ ਕੋਈ ਕੀਮਤ ਨਹੀਂ। ਬਦਾਮ ਦੇ ਵਿੱਚ ਗਿਰੀ ਹੁੰਦੀ ਹੈ, ਜੇ ਬਦਾਮ ਚੋਂ ਗਿਰੀ ਬਾਹਰ ਕੱਢ ਲਈਏ ਉਹ ਛਿੱਕਰ ਦੀ ਕੋਈ ਕੀਮਤ ਨਹੀਂ। ਕਹਿੰਦੇ ਇਸੇ ਤਰ੍ਹਾਂ ਹੀ ਜੇ ਸਰੀਰ ਰੂਪੀ ਬਦਾਮ ਦੇ ਵਿੱਚ ਨਾਮ ਰੂਪੀ ਗਿਰੀ ਹੈ, ਸ਼ੁਭ ਗੁਣਾ ਰੂਪੀ ਗਿਰੀ ਹੈ, ਤੇ ਇਹ ਸਰੀਰ ਦੀ ਕੀਮਤ ਹੈ, ਨਹੀਂ ਤਾਂ ਸਰੀਰ ਦੀ ਕੋਈ ਕੀਮਤ ਨਹੀਂ। ਜੇ ਸਰੀਰ ਰੂਪੀ ਬਦਾਮ ਦੇ ਵਿੱਚ ਨਾਮ ਰੂਪੀ ਗਿਰੀ ਹੈ, ਗੁਣਾ ਰੂਪੀ ਗਿਰੀ ਹੈ, ਤੇ ਇਹ ਸਰੀਰ ਦੀ ਕੀਮਤ ਹੈ, ਨਹੀਂ ਤਾਂ ਕੋਈ ਕੀਮਤ ਨਹੀਂ। ਨਾਮ ਦੇ ਨਾਲ ਜੁੜੋ। ਸਤਿਗੁਰੂ ਜੀ ਆਖਣ ਲੱਗੇ, ਗੁਰਬਾਣੀ ਦੇ ਪੜੋ, ਗੁਰਬਾਣੀ ਸੁਣੋ, ਗੁਰਬਾਣੀ ਵਿਚਾਰੋ, ਗੁਰਬਾਣੀ ਤੇ ਅਮਲ ਕਰੋ। ਇਹਦੇ ਨਾਲ ਲੋਕ ਦੇ ਸੁੱਖ ਵੀ ਮਿਲਦੇ ਨੇ ਤੇ ਪਰਲੋਕ ਦੇ ਸੁੱਖ ਵੀ ਮਿਲਦੇ ਨੇ। ਇਹਦੇ ਨਾਲ ਅੰਦਰ ਵੀ ਆਨੰਦ ਆ ਜਾਵੇਗਾ। ਭਾਗਾਂ ਵਾਲਿਓ, ਸਚਾਈ ਜੇ, ਭਾਵੇਂ ਗੁਰੂ ਰਾਮਦਾਸ ਪਿਤਾ ਜੀ ਨੇ ਇਹ ਦੋ ਸਿੱਖਾਂ ਨੂੰ, ਭਾਈ ਮਹਾਨੰਦ ਜੀ, ਭਾਈ ਬਿਧੀ ਚੰਦ ਜੀ ਨੂੰ ਆਖਿਆ, ਗੁਰਬਾਣੀ ਦੇ ਨਾਲ ਲੋਕ ਦੇ ਸੁੱਖ ਵੀ ਮਿਲਦੇ ਨੇ ਪਰਲੋਕ ਦੇ ਸਚਾਈ ਜੇ ਗੁਰਮੁਖ। ਅੱਜ ਵੀ ਗੁਰੂ ਰਾਮਦਾਸ ਪਿਤਾ ਜੀ ਦੇ ਇਹ ਬਚਨ ਸੱਚ ਹੋ ਰਹੇ ਨੇ। ਇੱਕ ਕਿਤਾਬ ਹੈ ਜੀ, ਉਹਦਾ ਨਾਮ ਹੈ ਭਜਨ ਬੰਦਗੀ ਦਾ ਪ੍ਰਤਾਪ। ਲਿਖਣ ਵਾਲੇ ਨੇ ਸੋਢੀ ਹਰਭਜਨ ਸਿੰਘ ਜੀ। ਦਾਸ ਗੁੱਜਰ ਦੇ ਜ਼ਿਕਰ ਪੜ੍ਹਦਾ ਪਿਆ ਸੀ। ਹਰਭਜਨ ਸਿੰਘ ਸੋਢੀ ਲਿਖਦੇ ਨੇ, ਕਹਿੰਦੇ ਮੇਰੀ ਬਦਲੀ ਹੋ ਗਈ ਮੱਧ ਪ੍ਰਦੇਸ਼ ਦੇ ਵਿੱਚ। ਉੱਥੇ ਇੱਕ ਸ਼ਹਿਰ ਹੈ ਜਬਲਪੁਰ। ਕਹਿੰਦੇ 1942 ਦੀ ਵਿਸਾਖੀ ਸਾਰੇ ਸ਼ਹਿਰ ਵਾਲੇ ਨੇ ਇਕੱਠੇ ਹੋ ਕੇ ਉਹ ਵਿਸਾਖੀ ਮਨਾਉਣ ਦਾ ਪ੍ਰੋਗਰਾਮ ਬਣਾਇਆ। ਇਨਵੀਟੇਸ਼ਨ ਕਾਰਡ ਵੀ ਛਾਪੇ ਗਏ ਪ੍ਰਬੰਧਕ ਕਮੇਟੀ ਵੱਲੋਂ। ਉੱਤੇ ਬੜੀ ਸੁੰਦਰ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਬਣਾਈ ਗਈ। ਭਾਵ ਸੱਦੇ ਪੱਤਰ ਥਾਂ ਥਾਂ ਤੇ ਭੇਜੇ ਗਏ, ਅੰਗਰੇਜ਼ਾਂ ਨੂੰ ਵੀ, ਮੁਸਲਮਾਨਾਂ ਨੂੰ ਵੀ, ਮਰਹੱਟਿਆਂ ਨੂੰ ਵੀ। ਕਹਿੰਦੇ ਅਖੰਡ ਪਾਠ ਸਾਹਿਬ ਰੱਖੇ। ਵਿਸਾਖੀ ਵਾਲੇ ਦਿਨ ਅਖੰਡ ਪਾਠ ਸਾਹਿਬ ਦਾ ਭੋਗ ਪਿਆ। ਹੁਣ ਧਿਆਨ ਦਿਓ, ਭੋਗ ਪਿਆ। ਭੋਗ ਤੋਂ ਉਪਰੰਤ ਪ੍ਰਬੰਧਕ ਮੈਨੂੰ ਆਖਣ ਲੱਗੇ, ਭਾਈ ਸਾਹਿਬ ਜੀ, ਕੁਝ ਸਮਾਂ ਤੁਸੀਂ ਕਥਾ ਵਿਚਾਰ ਕਰੋ। ਕਹਿੰਦੇ ਫਿਰ ਮੈਂ ਇੰਗਲਿਸ਼ 'ਚ ਕਥਾ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਵਡਿਆਈ ਕੀਤੀ। ਮੈਂ ਆਖਿਆ, ਉਹ ਭਲਿਓ, ਗੁਰਬਾਣੀ ਪੜ੍ਹਿਆ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਭਨਾਂ ਦੇ ਸਾਂਝੇ ਨੇ, ਸਾਂਝੇ ਰਹਿਬਰ ਨੇ। ਕਹਿੰਦੇ ਨਾਲ ਮੈਂ ਆਖਿਆ, ਕਿਸੇ ਘਰ ਬਹੁਤ ਕੁਝ ਹੋ ਸਕਦਾ ਹੈ ਪਰ ਸਭ ਕੁਝ ਨਹੀਂ। ਜੇ ਸਭ ਕੁਝ ਹੈ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਦੇ ਘਰ। ਪੜ੍ਹਦੇ ਨਾ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਕਹਿੰਦੇ ਮੈਂ ਆਖਿਆ, ਸਾਂਝੇ ਗੁਰੂ ਨੇ, ਕੋਈ ਸਿੱਖ ਹੋਵੇ, ਅਣਸਿੱਖ ਹੋਵੇ ਕੋਈ, ਗੁਰੂ ਰਾਮਦਾਸ ਜੀ, ਗੁਰੂ ਗ੍ਰੰਥ ਸਾਹਿਬ ਉਹਦੀਆਂ ਝੋਲੀਆਂ ਭਰਦੇ ਨੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਹਿੰਦੇ ਨਾਲ ਗੁਰਬਾਣੀ ਦੇ ਪ੍ਰਮਾਣ ਦਿੱਤੇ, ਮੂੰਹ ਮੰਗਾ ਸੋਈ ਦੇਵਦਾ ਹਰ ਪਿਤਾ ਸੁਖਦਾਇਕ।
ਕਹਿੰਦੇ ਭੋਗ ਪਿਆ। ਕੁਝ ਕੁ ਦਿਨਾਂ ਦੇ ਬਾਅਦ ਇੱਕ ਡਾਕਟਰ ਤੇ ਉਹਦੀ ਘਰਵਾਲੀ ਮੇਰੇ ਕੋਲ ਆਏ। ਹੁਣ ਧਿਆਨ ਦਿਓ ਜੀ, ਡਾਕਟਰ ਤੇ ਉਹਦੀ ਘਰਵਾਲੀ ਮੇਰੇ ਕੋਲ ਆਏ, ਆ ਕੇ ਆਖਣ ਲੱਗੇ, ਸਰਦਾਰ ਜੀ, ਵਿਸਾਖੀ ਵਾਲੇ ਦਿਨ ਤੁਸੀਂ ਗੁਰੂ ਘਰ ਕਥਾ ਕੀਤੀ ਸੀ। ਗੁਰੂ ਗ੍ਰੰਥ ਸਾਹਿਬ ਸਭਨਾਂ ਦੇ ਸਾਂਝੇ ਨੇ, ਜੋ ਵੀ ਸ਼ਰਧਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੋਲੀ ਅੜਦਾ ਹੈ, ਸਤਿਗੁਰੂ ਉਹਦੀ ਝੋਲੀ ਭਰਦੇ ਨੇ। ਕਹਿੰਦੇ ਹਾਂ, ਗੁਰੂ ਸਾਹਿਬ ਨੇ ਇਹ ਵਿਚਾਰ ਦੀ ਸੇਵਾ ਲਈ ਸੀ ਮੇਰੇ ਕੋਲ। ਕਹਿੰਦੇ 10-12 ਸਾਲ ਦੀ ਸਾਡੀ ਇੱਕ ਧੀ ਹੈ, ਅੱਗੋਂ ਡਾਕਟਰਾਂ ਜਵਾਬ ਦਿੱਤਾ ਤੁਹਾਡੇ ਘਰ ਹੋਰ ਔਲਾਦ ਨਹੀਂ ਹੋਵੇਗੀ। ਫਿਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਸਾਡੀ ਕਰੋ, ਗੁਰੂ ਗ੍ਰੰਥ ਸਾਹਿਬ ਸਾਡੀ ਝੋਲੀ ਭਰ ਦੇਣ, ਸਾਡੇ ਘਰ ਇੱਕ ਪੁੱਤਰ ਹੋ ਜਾਵੇ। ਵੇਖਿਓ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੋ, ਸਤਿਗੁਰੂ ਸਾਡੇ ਘਰ ਪੁੱਤਰ ਦੀ ਦਾਤ ਦੀ ਬਖਸ਼ਿਸ਼ ਕਰ ਦੇਣ। ਤੇ ਕਹਿੰਦੇ ਮੈਂ ਸਹਿ ਸੁਭਾਏ ਆਖਿਆ, ਹਰਭਜਨ ਸਿੰਘ ਸੋਢੀ ਕਹਿੰਦੇ ਮੈਂ ਸਹਿ ਸੁਭਾਏ ਆਖਿਆ, ਜੇ ਚਾਹੁੰਦੇ ਹੋ ਨਾ ਗੁਰੂ ਗ੍ਰੰਥ ਸਾਹਿਬ ਤੁਹਾਡੀ ਝੋਲੀ ਭਰ ਦੇਣ, ਫਿਰ ਸਤਿਗੁਰ ਦੇ ਚਰਨ ਆਪਣੇ ਘਰ ਪਵਾਓ, ਚਰਨ ਪਵਾ ਕੇ ਧੁਰ ਕੀ ਬਾਣੀ ਦਾ ਅਖੰਡ ਪਾਠ ਸਾਹਿਬ ਕਰਵਾਓ। ਤੀਜੇ ਦਿਨ ਭੋਗ ਪੈਂਦੇ ਨੇ, ਆਪ ਹੱਥੀਂ ਸੇਵਾ ਕਰਨੀ ਹੈ, ਗੁਰੂ ਸਾਹਿਬ ਨੂੰ ਚੌਰ ਸਾਹਿਬ ਦੀ ਵੀ ਸੇਵਾ ਕਰਨੀ ਹੈ, ਪਾਠੀਆਂ ਦੀ ਵੀ ਸੇਵਾ ਕਰਨੀ ਹੈ, ਗੁਰਬਾਣੀ ਸੁਣਨੀ ਵੀ ਹੈ। ਤੇ ਕਹਿੰਦੇ ਉਹ ਦਿਨ ਮਿੱਥ ਲਿਆ, ਸ਼ੁੱਕਰਵਾਰ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਇਆ ਜੀ। ਉਹ ਬੀਬੀ ਦੇ ਅੰਦਰ ਐਡੀ ਸ਼ਰਧਾ ਜਾਗੀ, ਸਾਰੇ ਨੌਕਰਾਂ ਨੂੰ ਛੁੱਟੀ ਦੇ ਦਿੱਤੀ ਉਹਨੇ, ਡਾਕਟਰ ਦੀ ਘਰਵਾਲੀ ਨੇ, ਮਰਹੱਟਣ ਸੀ ਗੁਰਮੁਖੋ। ਸਾਰੇ ਨੌਕਰਾਂ ਨੂੰ ਛੁੱਟੀ ਦੇ ਦਿੱਤੀ, ਦਿਨ ਰਾਤ ਸੇਵਾ ਦੇ ਵਿੱਚ। ਕਦੀ ਪਿਆਰ ਜਾਗੇ, ਅੰਮ੍ਰਿਤ ਵੇਲੇ ਚੌਰ ਸਾਹਿਬ ਗੁਰੂ ਸਾਹਿਬ ਨੂੰ ਕਰਦੀ ਹੈ। ਬਾਣੀ ਆਦਿ ਤੋਂ ਮੱਧ ਪਹੁੰਚੀ, ਮੱਧ ਤੋਂ ਭੋਗ ਤੱਕ ਪਹੁੰਚੀ ਜੀ। ਹੁਣ ਘਰ ਵਾਲੇ ਆਖਣ ਲੱਗੇ, ਡਾਕਟਰ ਦੀ ਘਰ ਵਾਲੀ, ਕਿ ਸਰਦਾਰ ਜੀ, ਭਾਈ ਸਾਹਿਬ ਤੁਸੀਂ ਅਰਦਾਸ ਕਰੋ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਮੈਂ ਖਲੋ ਕੇ ਫਿਰ ਅਰਦਾਸ ਕੀਤੀ, ਬੇਨਤੀ ਕੀਤੀ। ਅਰਦਾਸ ਤੋਂ ਬਾਅਦ ਹੁਕਮਨਾਮਾ ਆਇਆ ਜੀ। ਹੁਕਮਨਾਮਾ ਕਿਹੜਾ ਆਇਆ ਜੀ? ਧਨਾਸਰੀ ਮਹੱਲਾ ਚੌਥਾ, ਗੁਰੂ ਰਾਮਦਾਸ ਜੀ ਪਿਤਾ ਜੀ ਦਾ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅਰੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵਜਲ ਤਰਨਾ। ਬੋਲੋ ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵਜਲ ਤਰਨਾ।
ਕਹਿੰਦੇ ਹੁਕਮਨਾਮੇ ਦੇ ਬਾਅਦ ਮੈਨੂੰ ਘਰ ਵਾਲੇ ਆਖਣ ਲੱਗੇ, ਭਾਈ ਸਾਹਿਬ ਕੁਝ ਵਿਚਾਰ ਕਰੋ ਖਲੋ ਕੇ। ਕਹਿੰਦੇ ਮੈਂ ਖਲੋ ਕੇ ਵਿਚਾਰ ਕੀਤੀ। ਵਿਚਾਰ ਕਰਦਿਆਂ ਕਰਦਿਆਂ ਮੈਂ ਆਖਿਆ, ਉਹ ਗੁਰਮੁਖੋ ਭਲਿਓ, ਗੁਰੂ ਰਾਮਦਾਸ ਨੇ ਤੁਹਾਡੀ ਸੁਣ ਲਈ ਜੇ, ਤੁਹਾਡੇ ਘਰ ਅਵਸ਼ ਪੁੱਤਰ ਹੋਵੇਗਾ। ਗੁਰੂ ਰਾਮਦਾਸ ਨੇ ਤੁਹਾਡੀ ਸੁਣ ਲਈ ਜੇ। ਕਹਿੰਦੇ ਸਮਾਪਤੀ ਤੋਂ ਬਾਅਦ ਅੰਗਰੇਜ਼ ਅਫਸਰ ਮੇਰੇ ਕੋਲ ਆ ਗਏ। ਕਹਿੰਦੇ ਸਰਦਾਰ ਜੀ ਤੁਸੀਂ ਕਿਵੇਂ ਦਾਅਵਾ ਕਰਤਾ ਜੇ? ਅੱਜ ਤੱਕ ਏਦਾਂ ਕਦੀ ਹੋਇਆ ਨਹੀਂ, ਕਿਸੇ ਦਾਅਵਾ ਕੀਤਾ ਨਹੀਂ, ਤੁਸੀਂ ਦਾਅਵਾ ਕਿਵੇਂ ਕਰਤਾ ਅਵਸ਼ ਪੁੱਤਰ ਹੋਵੇਗਾ, ਤੁਹਾਨੂੰ ਕਿਵੇਂ ਪਤਾ ਲੱਗ ਗਿਆ? ਕਹਿੰਦੇ ਮੈਨੂੰ ਨਹੀਂ ਪਤਾ ਲੱਗਾ, ਗੁਰੂ ਗ੍ਰੰਥ ਸਾਹਿਬ ਨੇ ਗੁਰੂ ਰਾਮਦਾਸ ਦੇ ਰੂਪ 'ਚ ਮੋਹਰ ਲਗਾ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਨੇ ਗੁਰੂ ਰਾਮਦਾਸ ਦੇ ਰੂਪ 'ਚ ਮੋਹਰ ਲਾ ਦਿੱਤੀ ਹੈ, ਅਵਸ਼ ਪੁੱਤਰ ਹੋਵੇਗਾ। ਕਹਿੰਦੇ ਸਾਲ ਤੋਂ ਪਹਿਲਾਂ ਪਹਿਲਾਂ 11 ਮਹੀਨੇ ਕੁਝ ਦਿਨ ਹੋਏ ਨੇ, ਉਹ ਡਾਕਟਰ ਉਹਦਾ ਹੋਰ ਪਰਿਵਾਰ ਵਾਲੇ ਡੱਬੇ ਫੜੀ ਹੋਣ ਮੇਰੇ ਵੱਲ, ਸਰਦਾਰ ਜੀ ਵਧਾਈ ਹੋਵੇ, ਵਧਾਈ ਹੋਵੇ, ਗੁਰੂ ਰਾਮਦਾਸ ਨੇ ਕਿਰਪਾ ਕਰਤੀ, ਪੁੱਤਰ ਹੋ ਗਿਆ, ਪੁੱਤਰ ਹੋ ਗਿਆ। ਕਹਿੰਦੇ ਮੈਂ ਆਖਿਆ ਹੁਣ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰਨਾ ਵੀ ਉਹ ਕਿਵੇਂ? ਕਹਿੰਦੇ ਫਿਰ ਸ੍ਰੀ ਅਖੰਡ ਪਾਠ ਸਾਹਿਬ ਕਰਾਓ, ਹੁਣ ਸ਼ੁਕਰਾਨੇ ਵਾਲਾ ਅਖੰਡ ਪਾਠ ਸਾਹਿਬ ਕਰਾਉਣਾ, ਕਿਤੇ ਇਹ ਨਾ ਹੋ ਜਾਵੇ ਦਾਤ ਪਿਆਰੀ ਵਿਸਰਿਆ ਦਾਤਾਰਾ। ਗੁਰਮੁਖ ਕਈ ਵਾਰ ਅਸੀਂ ਦਾਤ ਮੰਗਦੇ ਗੁਰੂ ਕੋਲੋਂ, ਪਰ ਦਾਤੇ ਨੂੰ ਭੁੱਲ ਜਾਂਦੇ ਹਾਂ, ਇਹ ਸਾਡੀ ਵੱਡੀ ਭੁੱਲ ਹੁੰਦੀ ਹੈ। ਫਿਰ ਸ਼ੁਕਰਾਨੇ ਦਾ ਗੁਰਮੁਖੋ ਅਖੰਡ ਪਾਠ ਸਾਹਿਬ ਕਰਵਾਇਆ। ਹਰਭਜਨ ਸਿੰਘ ਸੋਢੀ ਕਹਿੰਦੇ ਮੇਰੀ ਵੀ ਉਸ ਦਿਨ ਤੋਂ ਸ਼ਰਧਾ ਬਣ ਗਈ, ਹੋਰ ਭਾਵਨਾ ਬਣ ਗਈ। ਗੁਰੂ ਰਾਮਦਾਸ ਤੁਸੀਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਵਰਤਦੇ ਪਏ ਹੋ, ਪ੍ਰਤੱਖ ਵਰਤਦੇ ਪਏ ਹੋ। ਖੈਰ ਉੱਥੇ ਉਹ ਦਸ ਸਮਾਪਤੀ ਕਰੇ ਜੀ। ਭਾਈ ਮਹਾਨੰਦ ਜੀ, ਭਾਈ ਬਿਧੀ ਚੰਦ ਜੀ, ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰੋ ਅੰਦਰ ਦਾ ਆਨੰਦ ਮਿਲ ਜਾਵੇ, ਅੰਦਰ ਦਾ ਸੁੱਖ ਮਿਲ ਜਾਵੇ। ਮਹਾਰਾਜ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਨੀ ਹੈ, ਕਥਾ ਸੁਣਨੀ ਹੈ। ਜਦੋਂ ਹਿਰਦਾ ਡੋਲਣ ਲੱਗੇ ਸ਼ਬਦ ਨਾਲ ਹਿਰਦੇ ਨੂੰ ਟਿਕਾ ਲੈਣਾ ਹੈ, ਫਿਰ ਸ਼ਬਦ ਦਾ ਥੰਮ ਦੇ ਨਾਲ ਟਿਕਾਉਣਾ ਹਿਰਦੇ ਨੂੰ। ਫਿਰ ਬੜੀਆਂ ਬਖਸ਼ਿਸ਼ਾਂ ਕੀਤੀਆਂ। ਫਿਰ ਗੁਰਮੁਖੋ ਭਾਗਾਂ ਵਾਲੇ ਜਿਉਂ-ਜਿਉਂ ਸੰਗਤ ਕਰਦੇ ਨੇ, ਫਿਰ ਕਿਰਪਾ ਹੁੰਦੀਆਂ ਦੀ ਕਿਹੜੀ ਰੰਗ ਲਾਗਤ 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 ਹੈ। ਅੱਜ ਹੋਰ, ਕੱਲ ਹੋਰ, ਪਰਸੋਂ ਹੋਰ, ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ। ਫਿਰ ਗੁਰੂ ਰਾਮਦਾਸ ਪਿਤਾ ਜੀ ਦੇ ਕੋਲ ਆਉਂਦੇ ਨੇ, ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਜਦੋਂ ਦੇ ਗੁਰਬਾਣੀ ਨਾਲ ਜੁੜੇ ਹਾਂ, ਗੁਰਮੁਖਾਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ ਹੈ, ਅੰਦਰ ਦਾ ਆਨੰਦ ਆਉਣਾ ਸ਼ੁਰੂ ਹੋ ਗਿਆ। ਮਹਾਰਾਜ ਜੀ ਅੰਦਰ ਦਾ ਸੁੱਖ ਮਿਲ ਗਿਆ, ਮਹਾਰਾਜ ਕਿਰਪਾ ਕਰੋ ਇਹ ਸੁੱਖ ਇਹ ਆਨੰਦ ਸਦਾ ਬਣਿਆ ਰਵੇ। ਹੁਣ ਗੱਲ ਸੁਣਿਓ ਕੀ ਆਖਿਆ ਜੀ, ਇਹ ਸੁੱਖ ਇਹ ਆਨੰਦ ਸਦਾ ਬਣਿਆ ਰਵੇ। ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਉਹ ਭਾਗਾਂ ਵਾਲਿਓ ਜੇ ਚਾਹੁੰਦੇ ਹੋ ਸੁੱਖ ਦਾ ਆਨੰਦ ਬਣਿਆ ਰਵੇ, ਹਾਂ ਮਹਾਰਾਜ ਕਿਰਪਾ ਕਰੋ ਇਹ ਸੁੱਖ ਆਨੰਦ ਸਦਾ ਬਣਿਆ ਰਵੇ। ਗੁਰੂ ਰਾਮਦਾਸ ਜੀ ਆਖਣ ਲੱਗੇ, ਉਹ ਭਾਗਾਂ ਵਾਲਿਓ ਸ਼ਬਦ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਤੁਹਾਡਾ ਆਨੰਦ ਕੀ ਤੁਹਾਡੀਆਂ ਕੁੱਲਾਂ ਦਾ ਆਨੰਦ ਬਣਿਆ ਰਵੇਗਾ।
ਸ਼ਬਦ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਤੁਹਾਡਾ ਆਨੰਦ ਕੀ, ਤੁਹਾਡੀਆਂ ਕੁੱਲਾਂ ਤੱਕ ਆਨੰਦ ਬਣਿਆ ਰਹੇਗਾ। ਗੁਰਮੁਖੋ, ਬੜਾ ਪਿਆਰਾ ਜੀਵਨ ਬਣ ਗਿਆ ਇਹਨਾਂ ਦਾ। ਜੀਵਨ ਵੇਖ ਕੇ ਫਿਰ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 17ਵੀਂ ਪੌੜੀ 'ਚ ਜ਼ਿਕਰ ਕਰਦੇ ਨੇ। ਇਹਨਾਂ ਆਖਿਆ, ਭਾਈ ਗੁਰਚਰਨ ਸਿੰਘ ਨੇ ਭਾਈ ਮਹਾਨੰਦ ਦਾ, ਭਾਈ ਬਿਧੀ ਚੰਦ ਦਾ ਬਚਨ ਸੁਣਾਇਆ, ਕਿੱਥੇ ਲਿਖਿਆ ਹੈ? ਭਾਈ ਗੁਰਦਾਸ ਜੀ ਨੇ ਫਿਰ ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਜ਼ਿਕਰ ਕੀਤਾ। ਕੀ ਕਹਿੰਦੇ ਭਾਈ ਗੁਰਦਾਸ ਜੀ? ਮਹਾਪੁਰਖ ਹੈ ਮਹਾਨੰਦ। ਮਹਾਪੁਰਖ ਭਾਵ ਗੁਰਮੁਖ ਵਿਚਾਰ ਵਾਲਾ ਬਣ ਗਿਆ, ਅਭਿਆਸੀ ਬਣ ਗਿਆ, ਮਹਾਂਪੁਰਖਾਂ ਦੀ ਅਵਸਥਾ ਤੇ ਪਹੁੰਚ ਗਿਆ। ਮਹਾਪੁਰਖ ਹੈ ਮਹਾਨੰਦ, ਬਿਧੀ ਚੰਦ ਬੁੱਧ ਬਿਮਲ ਵਿਚਾਰਾ। ਇਹ ਮਹਾਂਪੁਰਖ ਬਣ ਗਏ, ਚੰਗੀ ਬੁੱਧ ਵਾਲੇ ਬਣ ਗਏ, ਵਿਵੇਕ ਬੁੱਧ ਵਾਲੇ ਬਣ ਗਏ। ਦੇ ਸਦਕੇ, ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕੇ, ਗੁਰਬਾਣੀ ਨਾਲ ਜੁੜਨ ਦੇ ਸਦਕੇ, ਸ਼ਬਦ ਨਾਲ ਜੁੜਨ ਦੇ ਸਦਕੇ। ਗੁਰਮੁਖੋ, ਸਮਾਂ ਹੋ ਗਿਆ, ਅਗਾਂਹ ਨਹੀਂ ਜਾਂਦੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਭਾਗਾਂ ਵਾਲਿਓ, ਜੋ ਅੱਜ ਭਾਈ ਸਾਹਿਬ ਦੇ ਬੇਟੇ ਹਰਸਹਿਜ ਸਿੰਘ ਦੀ ਦਸਤਾਰ ਹੋਈ ਹੈ, ਸਾਰੀਆਂ ਸੰਗਤਾਂ ਨੂੰ, ਭਾਈ ਸਾਹਿਬ ਦੇ ਸਾਰੇ ਪਰਿਵਾਰ ਨੂੰ ਬੇਅੰਤ ਬੇਅੰਤ ਵਧਾਈਆਂ, ਵਧਾਈਆਂ, ਵਧਾਈਆਂ। ਆਖੋ ਜੀ ਵਧਾਈਆਂ, ਵਧਾਈਆਂ, ਵਧਾਈਆਂ। ਫਿਰ ਆਖੋ ਵਧਾਈਆਂ। ਮੇਰਾ ਦਿਲ ਕੀਤਾ ਇੱਕ ਮਿੰਟ ਅਸੀਸ ਦੇ ਦਿਓ ਬੱਚੇ ਨੂੰ। ਅੰਦਰੋਂ ਸਾਰੀ ਸੰਗਤ ਇੱਕ ਜੋ ਪੰਜਾਂ ਪੰਜਾਂ ਦੀ ਆਵਾਜ਼ ਆਵੇ। ਮਾਤਾ ਕੀ ਅਸੀਸ ਪੂਤਾ, ਮਾਤਾ ਕੀ ਅਸੀਸ, ਮਾਤਾ ਕੀ ਅਸੀਸ ਪੂਤਾ, ਮਾਤਾ ਕੀ ਅਸੀਸ, ਮਾਤਾ ਕੀ। ਨਿਮਖ ਨ ਬਿਸਰੋ ਤੁਮਕੋ ਹਰ ਹਰ, ਨਿਮਖ ਨ ਬਿਸਰੋ ਤੁਮਕੋ ਹਰ ਹਰ। ਗੱਜ ਕੇ। ਸਦਾ ਭਜੋ ਜਗਦੀਸ਼ ਪੂਤਾ, ਮਾਤਾ ਕੀ ਅਸੀਸ, ਮਾਤਾ ਕੀ ਅਸੀਸ ਪੂਤਾ, ਮਾਤਾ ਕੀ ਅਸੀਸ। ਉਹ ਭੁੱਲਾਂ ਬਖਸ਼ੋ, ਪਿਆਰ ਦੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਗੁਰਮੁਖ ਪਿਆਰੇ, ਭਾਈ ਗੁਰਚਰਨ ਸਿੰਘ ਜੀ ਪਿਆਰ ਦੇ ਵਿੱਚ ਗੁਰੂ ਰਾਮਦਾਸ ਜੀ ਦੀਆਂ ਵਡਿਆਈਆਂ, ਉਹਨਾਂ ਦੀ ਮਹਿਮਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸਨ।